ਚੋਰਾਂ ਨੇ ਤਾਂ ਹੁਣ ਵਿੱਦਿਆ ਦੇ ਮੰਦਰ ਨੂੰ ਵੀ ਨਹੀਂ ਬਖਸ਼ਿਆ। ਮਾਮਲਾ ਸਮਰਾਲਾ ਦੇ ਨੇੜੇ ਪਿੰਡ ਨਾਗਰਾ ਦੇ ਸਰਕਾਰੀ ਸਕੂਲ ਦਾ ਹੈ, ਜਿੱਥੇ ਬੀਤੀ ਰਾਤ ਚੋਰਾਂ ਨੇ ਲੱਖਾਂ ਰੁਪਇਆਂ ਦਾ ਸਮਾਨ ਚੋਰੀ ਕਰ ਲਿਆ। ਪਿੰਡ ਨਾਗਰਾ ਦੇ ਸਰਕਾਰੀ ਸਕੂਲ ਵਿੱਚੋਂ ਚੋਰਾਂ ਵੱਲੋਂ ਤਿੰਨ digital smart panel, sound system, mid day meal ਬਣਾਉਣ ਦਾ ਸਮਾਨ ਅਤੇ ਇੱਥੋਂ ਤੱਕ ਕਿ ਬੱਚਿਆਂ ਦੇ ਖਾਣ ਦਾ ਇੱਕ ਮਹੀਨੇ ਦਾ ਰਾਸ਼ਨ ਵੀ ਚੋਰੀ ਕਰ ਲਿਆ ਗਿਆ। ਇਹ ਚੋਰ ਸੀਸੀਟੀਵੀ ਕੈਮਰਾ ਦੇ ਵਿੱਚ ਫਰਾਰ ਹੁੰਦੇ ਹੋਏ ਸਾਫ਼ ਨਜ਼ਰ ਆਉਂਦੇ ਨੇ। ਸਕੂਲ ਦੀ ਹੈੱਡ ਟੀਚਰ ਨਵਜੀਤ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਚੋਰੀ ਹੋਏ ਸਮਾਨ ਦੀ ਕੀਮਤ ਲਗਭਗ ਸਾਢੇ ਤਿੰਨ ਲੱਖ ਰੁਪਏ ਹੈ। ਉਹਨਾਂ ਨੇ ਇਸ ਚੋਰੀ ਦੀ ਸੂਚਨਾ ਤੁਰੰਤ ਥਾਣਾ ਸਮਰਾਲਾ ਨੂੰ ਦਿੱਤੀ ਹੈ। ਟੀਚਰ ਨਵੀਨ ਘਈ ਨੇ ਇਸ ਘਟਨਾ ਉੱਤੇ ਚਿੰਤਾ ਜ਼ਾਹਿਰ ਕੀਤੀ ਹੈ। ਥਾਣਾ ਮੁਖੀ ਨਤੀਸ਼ ਚੌਧਰੀ ਨੇ ਦੱਸਿਆ ਹੈ ਕਿ ਉਹਨਾਂ ਨੇ ਮੌਕੇ ਦਾ ਜਾਇਜ਼ਾ ਲੈਣ ਤੋਂ ਬਾਅਦ ਸੀਸੀਟੀਵੀ ਫੁਟੇਜ ਦੇ ਆਧਾਰ ਉੱਤੇ ਮੁਕੱਦਮਾ ਦਰਜ ਕਰ ਲਿਆ ਅਤੇ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ।
ਸਾਡੇ ਸਮਾਰਟ ਕਲਾਸ ਦੇ ਤਿੰਨ ਪੈਨਲ ਲੈ ਗਏ ਹੈ, ਮਿਡ ਡੇ ਮੀਲ ਦਾ ਕਾਫੀ ਸਮਾਨ ਲੈ ਗਏ, ਰਾਸ਼ਨ ਵਗੈਰਾ ਬੱਚਿਆਂ ਦਾ ਲੈ ਗਏ ਹੈ, ਦਰੀਆਂ ਵਗੈਰਾ ਸਭ ਕੁਝ ਲੈ ਗਏ ਹੈ। ਤਾਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡੇ ਸਕੂਲ ਦਾ।
ਲਗਭਗ ਕੋਸਟ ਦੀ ਗੱਲ ਕਰੀਏ ਤਾਂ ਕਿੰਨੇ ਕੁ ਪ੍ਰਾਈਸ ਸੀ?
ਢਾਈ ਤੋਂ ਤਿੰਨ ਲੱਖ ਰੁਪਏ ਦਾ ਨੁਕਸਾਨ ਹੋਇਆ ਸਾਡਾ।
ਪੁਲਿਸ ਰਿਪੋਰਟ ਲਿਖਾ ਦਿੱਤੀ ਹੈ?
ਅਸੀਂ ਪੁਲਿਸ ਰਿਪੋਰਟ ਲਿਖਾਤੀ ਹੈ, ਬਾਕੀ ਸਰਪੰਚ ਸਾਹਿਬ ਨੂੰ ਦ- ਇਤਲਾਹ ਕਰਤੀ ਹੈ ਕਿ ਪਿੰਡ ਦੇ ਹੀ ਬੰਦੇ ਹੋਣੇ ਚਾਹੀਦੇ ਨੇ ਤੇ ਬਾਕੀ ਉਹ ਆਪਣੀ ਕਾਰਵਾਈ ਕਰੇਗੀ ਪੁਲਿਸ, ਦੇਖ ਲੇਗੀ ਕੀ ਹੋ ਰਿਹਾ ਕੀ ਨਹੀਂ, ਦੇਖਭਾਲ ਕਰੇਗੀ।
ਚੋਰੀ ਦੇ ਵਿੱਚ ਚੋਰੀ ਦੀ ਸਾਡੇ ਤਿੰਨ ਪੈਨਲ ਨੇ, ਇੰਟਰਐਕਟਿਵ ਫਲੈਟ ਪੈਨਲ ਸੀ, ਜਿਨ੍ਹਾਂ ਦੀ ਕੀਮਤ ਪ੍ਰਤੀ ਪੈਨਲ ਪਝੱਤਰ ਹਜ਼ਾਰ ਰੁਪਇਆ ਸੀਗੀ। ਉਸ ਤੋਂ ਇਲਾਵਾ ਸੱਤ ਕੁਆਂਟਲ ਰਾਸ਼ਨ ਅਤੇ ਸਾਡੇ ਜੁਲਾਈ ਮਹੀਨੇ ਦੇ ਲਗਭਗ ਚਾਰ ਹਜ਼ਾਰ ਦੀ ਕੀਮਤ ਦੇ ਸੌਦੇ ਸੀ ਜੀ, ਇੱਕ ਸਿਲੰਡਰ ਸੀ, ਤਿੰਨ ਬੱਚਿਆਂ ਦੇ ਜਿਵੇਂ ਆਪਾਂ ਵੱਡੀਆਂ ਬੈਠਣ ਵਾਲੇ ਮੈਟ ਸੀਗੇ, ਉਹ ਚੋਰੀ ਹੋਏ ਨੇ ਜੀ। ਅਤੇ ਇਸ ਤੋਂ ਇਲਾਵਾ ਥੋੜ੍ਹਾ ਜਿਹਾ ਸਾਫ਼ ਸਫਾਈ ਦਾ ਸਮਾਨ ਰੱਖਿਆ ਹੋਇਆ ਸੀਗਾ ਸੈਨੀਟਾਈਜ਼ਰਿੰਗ ਦੇ ਲਈ, ਉਹ ਸਾਰਾ ਸਮਾਨ ਅਤੇ ਤਿੰਨ ਸਾਊਂਡ ਸਿਸਟਮ ਸੀਗੇ।
ਅਮਾਉਂਟ ਦੀ ਗੱਲ ਕਰੀਏ ਤਾਂ ਕਿੰਨੀ ਕੁ ਅਮਾਉਂਟ ਸੀ?
ਲਗਭਗ ਸਾਢੇ ਤਿੰਨ ਲੱਖ ਦਾ ਸਮਾਨ ਸੀ ਜਿਹੜਾ ਸਾਡਾ ਚੋਰੀ ਹੋਇਆ।
ਮੈਂ ਰਿਪੋਰਟ ਵਗੈਰਾ ਲਿਖਾਈ ਹੈ ਕੋਈ ਸੀਸੀਟੀਵੀ ਵਗੈਰਾ?
ਹਾਂਜੀ, ਅਸੀਂ ਹਾਂਜੀ ਹਾਂਜੀ ਅਸੀਂ ਐਫ ਆਈ ਆਰ ਦਰਜ ਵੀ ਕਰਵਾਤੀ। ਤੁਹਾਡੇ ਕੋਲ ਇਸ ਸਮਾਨ ਦੀ ਸੀ ਸੀ ਟੀ ਵੀ ਅਸੀਂ ਕੈਮਰੇ ਚੈੱਕ ਕੀਤੇ ਆ, ਉਹਨਾਂ ਦੇ ਵਿੱਚ ਵੀਡੀਓ ਵੀ ਆ ਰਹੀ ਆ ਅਤੇ ਸਾਡੇ ਕੋਲ ਜਿਹੜਾ ਸਮਾਨ ਸੀ ਉਹਦੀ ਵੀਡੀਓ ਅਸੀਂ ਸਵੇਰੇ ਜਦੋਂ ਸਾਨੂੰ ਪਤਾ ਚੱਲਿਆ ਅਸੀਂ ਆ ਕੇ ਬਣਾਈ।
ਮੈਮ, ਕਿੰਨੇ ਕੁ ਚੋਰਾਂ ਨੇ ਜਿਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਕੁਝ ਪਤਾ ਲੱਗੇ ਵੀ ਕਿੰਨੇ ਜਣੇ ਸੀ?
ਜਦੋਂ ਅਸੀਂ C C T V camera check ਕੀਤੇ, ਉਹਦੇ ਵਿੱਚ ਸਾਨੂੰ ਤਿੰਨ ਵਿਅਕਤੀ ਦਿਖਾਈ ਦੇ ਰਹੇ ਆ, ਧੁੰਦਲੀ ਜਿਹੀ ਤਸਵੀਰ ਉਹਨਾਂ ਦੀ ਆ ਰਹੀ ਹੈ।
ਮੈਡਮ, ਜਿਵੇਂ ਕਿ ਹੁਣ ਚੋਰਾਂ ਵੱਲੋਂ ਸਕੂਲਾਂ ਨੂੰ ਨਿਸ਼ਾਨਾ ਮਾਰਿਆ, ਮਾੜੀ ਘਟਨਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਦੇਖੋ ਜੀ, ਹੁਣ ਵੈਸੇ ਤਾਂ ਇਹ ਮਾੜੀ ਗੱਲ ਹੈ ਵੀ ਸਕੂਲ ਤਾਂ ਹੁਣ ਦੇਖੋ ਕਿ ਉਹ ਆਪਣੀ ਪਵਿੱਤਰ ਸੰਸਥਾ ਇੱਕ, ਜਿੱਥੋਂ ਤੁਹਾਡੇ ਬੱਚਿਆਂ ਨੂੰ ਸੇਧ ਮਿਲਦੀ ਹੈ। ਵੈਸੇ ਤਾਂ ਬਾਅਦ ਹੁਣ ਜੇ ਆਪਾਂ ਜਦੋਂ ਚੋਰ ਚੋਰੀ 'ਤੇ ਆ ਗਿਆ, ਉਹਨੇ ਨਹੀਂ ਦੇਖਣਾ ਵੀ ਇਹ ਗੁਰਦੁਆਰਾ ਕਿ ਸਕੂਲ ਹੈ।
ਅਤੇ ਹੁਣ ਜਿਸ ਹਿਸਾਬ ਨਾਲ ਸਿੱਖਿਆ ਕ੍ਰਾਂਤੀ ਆਈ ਆ, ਸਾਡੇ ਸਕੂਲ ਦੇ ਵਿੱਚ ਫੈਸਿਲਿਟੀਜ਼ ਵੀ ਬਹੁਤ ਨੇ, ਹਰ ਹਰ ਤਰ੍ਹਾਂ ਨਾਲ ਅਪਡੇਟ ਆ, ਸਾਰਾ ਕੀਮਤੀ ਸਮਾਨ ਹੈ ਸਾਡੇ ਕੋਲ, ਫੈਸਿਲਿਟੀਜ਼ ਬਹੁਤ ਨੇ। ਹੋ ਸਕਦਾ ਵੀ ਬਾਹਰ ਪਤਾ ਲੱਗਦਾ ਉਹਨਾਂ ਨੂੰ ਐਂ ਲੱਗਦਾ ਵੀ ਇੱਥੋਂ ਆਸਾਨੀ।
ਇਹ ਜੀ ਨਾਗਰੇ ਪਿੰਡ ਦੀ ਘਟਨਾ ਹੈ। ਕੱਲ੍ਹ ਰਾਤ ਦੇ ਦਰਮਿਆਨੀ ਰਾਤ ਦੀ ਵਾਰਦਾਤ ਹੋਈ ਹੋਈ ਹੈ ਜੀ, ਜਿਸ ਦੇ ਵਿੱਚ ਅਸੀਂ ਸਕੂਲ ਦੇ ਹੈੱਡ ਟੀਚਰ ਜੋ ਨਵਜੀਤ ਕੌਰ ਜੀ ਢੀਂਡਸੇ ਤੋਂ ਨੇ, ਉਹਨਾਂ ਦੇ ਬਿਆਨਾਂ 'ਤੇ ਪਰਚਾ ਦਰਜ ਕੀਤਾ ਹੈ। ਤਿੰਨ ਐਲ ਈ ਡੀ ਪੈਨਲ ਅਤੇ ਸਾਊਂਡ ਸਿਸਟਮ, ਗੈਸ ਸਿਲੰਡਰ ਅਤੇ ਕੁਛ ਮਿਡ ਡੇ ਮੀਲ ਦਾ ਸਮਾਨ ਤੇ ਚੋਰ ਚੋਰੀ ਕਰਕੇ ਲੈ ਗਏ।
ਤੇ ਕੀ ਇਹਦੇ ਵਿੱਚ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਮੌਕੇ 'ਤੇ ਜਾ ਕੇ ਸਾਰਾ ਮੌਕੇ ਨੂੰ ਦੇਖਿਆ ਅਤੇ ਆਪਾਂ ਸੀ ਸੀ ਟੀ ਵੀ ਕੈਮਰੇ ਫੁਟੇਜ ਸਾਰੀ ਚੈੱਕ ਕਰ ਰਹੇ ਹਾਂ। ਕੁਛ ਸਾਨੂੰ ਲੀਡ ਮਿਲੀ ਵੀ ਹੈ। ਉਮੀਦ ਆ ਕਿ ਜਲਦੀ ਚੋਰਾਂ ਨੂੰ ਕਾਬੂ ਕਰਾਂਗੇ। ਰੈਲੇਵੈਂਟ ਸੈਕਸ਼ਨ ਦੇ ਨਾਲ ਅਸੀਂ ਤੁਰੰਤ ਪਰਚਾ ਦਰਜ ਕਰ ਦਿੱਤਾ ਹੈ।
ਐਫ I R ਦਾ ਜੋ ਵੀ ਸਾਰਾ ਪਤਾ ਦਿੱਤਾ ਗਿਆ।
ਜੀ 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 ਜੀ
ਉਮੀਦ ਹੈ ਜੀ ਜਲਦ ਫੜੇ ਜਾਣਗੇ।
ਬਿਲਕੁਲ ਜੀ, ਸਾਨੂੰ ਕੁਛ ਲੀਡ ਮਿਲੀ ਵੀ ਹੈ ਸੀ ਸੀ ਟੀ ਵੀ ਦੀ ਅਤੇ ਜਲਦ ਫੜੇ ਜਾਣਗੇ।